ਜੀਓ ਚਿੱਟੀਆਂ ਬਾਜਾਂ ਵਾਲੇ ਅੰਬਰ ਦੇ ਦਾਤੇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਰਾਜ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਤਪੀਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਅੱਜ ਤੁਹਾਨੂੰ ਜਿਸ ਸਥਾਨ ਦੇ ਦਰਸ਼ਨ ਕਰਵਾਉਣੇ ਆ ਜੀ, ਇਸ ਜਗ੍ਹਾ ਦਾ ਨਾਮ ਹੈ Gurudwara sohela ghora। ਇਹ ਸਥਾਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ ਜੀ। ਇਸ ਅਸਥਾਨ 'ਤੇ ਘੋੜਾ ਜੋ ਕਿ ਜਿਹਦਾ ਨਾਮ ਤੁਹਾਨੂੰ ਮੈਂ ਦੱਸਿਆ ਸੁਹੇਲਾ ਘੋੜਾ, ਉਸ ਘੋੜੇ ਦੇ ਉਰੇ ਸੰਸਕਾਰ ਕੀਤੇ ਗਏ ਸੀ। ਅਤੇ ਆਓ ਤੁਹਾਨੂੰ ਇਤਿਹਾਸ ਪੜ੍ਹਾਈਏ ਅਤੇ ਕਰਵਾਈਏ ਦਰਸ਼ਨ, ਦਿਖਾਈਏ ਆਲਾ ਦੁਆਲਾ, ਅਤੇ ਬਾਅਦ 'ਚ ਦੱਸਾਂਗੇ ਵੀਡੀਓ ਦੇ ਐਂਡ 'ਚ ਕਿ ਇਹ ਕਿਸ ਸਾਈਡ ਪੈਂਦਾ ਹੈ, ਕਿਸ ਸਾਈਡ ਤੋਂ ਆਪਾਂ ਇੱਥੇ ਈਜ਼ੀਲੀ ਪਹੁੰਚ ਸਕਦੇ ਹਾਂ। ਇਹ ਹੈ ਜੀ ਨਿਸ਼ਾਨ ਸਾਹਿਬ। ਅਤੇ ਆਜੋ ਅੱਗੇ ਆਪਾਂ ਇਤਿਹਾਸ ਤੋਂ ਹੋਈਏ ਜਾਣੂ ਅਤੇ ਦੇਖੀਏ ਕੀ ਹੈ ਇਸ ਗੁਰਦੁਆਰਾ ਸਾਹਿਬ ਦੀ ਮਹੱਤਤਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਉੱਪਰ ਫੋਟੋ ਦਿਖਾਨਾ ਮੈਂ, ਇਹਦੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੈ। ਚਿਖਾ ਬਣਾਈ ਹੋਈ ਜੋ ਲੱਕੜਾਂ ਦੀ ਉੱਤੇ ਘੋੜਾ ਲਟਾਇਆ ਹੈ ਅਤੇ ਨਾਲ ਗੁਰੂ ਮਹਾਰਾਜ ਦੀ ਫੋਟੋ ਅਤੇ ਸਿੰਘ ਖੜ੍ਹੇ ਹੈ। ਇਸ ਸਥਾਨ 'ਤੇ ਜੀ ਇੱਕ ਕਾਬਲ ਦਾ ਰਹਿਣ ਵਾਲਾ ਸਿੰਘ ਹੋਇਆ ਕਰੋੜੀ ਮੱਲ। ਉਹ ਸਿੰਘ ਨੇ ਸਤਿਗੁਰ ਪਾਤਸ਼ਾਹ ਜੀ ਨੂੰ ਦੋ ਘੋੜੇ ਭੇਟ ਕੀਤੇ ਸਨ, ਜਿਨ੍ਹਾਂ ਦਾ ਨਾਂ ਇੱਕ ਦਾ ਦਿਲਬਾਗ ਅਤੇ ਇੱਕ ਘੋੜੇ ਦਾ ਨਾਮ ਗੁਲਬਾਗ ਰੱਖਿਆ ਗਿਆ ਸੀ। ਬਾਅਦ ਵਿੱਚ ਸਤਿਗੁਰਾਂ ਨੇ ਇਹਨਾਂ ਦਾ ਨਾਮ ਬਦਲ ਕੇ ਇੱਕ ਦਾ ਨਾਮ ਜਾਨ ਭਾਈ ਅਤੇ ਦੂਜੇ ਦਾ ਨਾਂ ਸੁਹੇਲਾ ਘੋੜਾ ਰੱਖਿਆ। ਜਿਵੇਂ ਤੁਸੀਂ ਇਹ ਦਰਸ਼ਨ ਕਰ ਰਹੇ ਹੋ, ਇੱਥੇ ਘੋੜੇ ਦੀ ਇੱਕ ਮੂਰਤ ਵੀ ਬਣਾਈ ਹੈ, ਪੂਰਾ ਸ਼ਿੰਗਾਰਿਆ ਹੋਇਆ ਹੈ।
ਅਤੇ ਅੱਗੇ ਆਪਾਂ ਤੁਹਾਨੂੰ ਇਤਿਹਾਸ ਦੱਸਦੇ ਹਾਂ ਕਿ ਜਿਹੜਾ ਦੂਜਾ ਘੋੜਾ ਸੀ, ਜਿਹਦਾ ਨਾਮ ਸੁਹੇਲਾ ਘੋੜਾ ਸੀ, ਅਤੇ ਉਹ ਜਦੋਂ ਕਰਤਾਰਪੁਰ ਸਾਹਿਬ ਤੋਂ ਗੁਰੂ ਸਾਹਿਬ ਜੰਗ ਲੜ ਕੇ ਵਾਪਸ ਕੀਰਤਪੁਰ ਸਾਹਿਬ ਦੀ ਸਾਈਡ ਜਾ ਰਹੇ ਸੀ, ਕਰਤਾਰਪੁਰ ਵਾਲੀ ਸਾਈਡ ਤੋਂ ਵਾਪਸ ਆ ਰਹੇ ਸੀ ਜੰਗ ਲੜ ਕੇ, ਉਦੋਂ ਇਹ ਘੋੜਾ ਕਾਫੀ ਜ਼ਖਮੀ ਹੋ ਗਿਆ ਸੀ ਜੰਗ ਦੇ ਵਿੱਚ, ਅਤੇ ਇਸ ਅਸਥਾਨ 'ਤੇ ਆ ਕੇ ਇਹ ਘੋੜੇ ਨੇ ਆਪਣੇ ਜਿਹੜੇ ਸਵਾਸ ਹੈ ਉਹ ਤਿਆਗ ਤੇ, ਅਤੇ ਉਹਨੂੰ ਤਿਆਗਣ ਤੋਂ ਬਾਅਦ 'ਚ ਇੱਥੇ ਪੂਰੀਆਂ ਰਸਮਾਂ ਨਾਲ ਸਤਿਗੁਰੂ ਸਾਹਿਬ ਨੇ ਅਤੇ ਨਾਲ ਸਿੰਘਾਂ ਨੇ ਇਹਦਾ ਘੋੜੇ ਦਾ ਸੰਸਕਾਰ ਕੀਤਾ। ਅਤੇ ਇੱਥੇ ਇਤਿਹਾਸ ਦੇ ਅਨੁਸਾਰ ਉਸ ਸਮੇਂ ਘੋੜੇ ਨੂੰ ਕਰੀਬ ਛੇ ਸੌ ਗੋਲੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ। ਦੇਖੋ, ਸਿੱਖ ਪੰਥ 'ਚ ਇਤਿਹਾਸ ਜਿਨ੍ਹਾਂ ਸਿੰਘਾਂ ਦਾ, ਜਿਨ੍ਹਾਂ ਭੁਝੰਗੀਆਂ ਦਾ ਇਤਿਹਾਸ ਹੈ, ਬੜਾ ਵਿਲੱਖਣ ਹੈ। ਉੱਥੇ ਹੀ ਨਾਲ ਦੀ ਨਾਲ ਘੋੜਿਆਂ ਦੀ ਬੜੀ ਮਹੱਤਤਾ ਹੈ ਸਿੱਖ ਪੰਥ 'ਚ। ਅਤੇ ਉਹ ਦੇਖੋ, ਘੋੜਾ ਛੇ ਸੌ ਗੋਲੀ ਖਾ ਕੇ ਵੀ ਕਰਤਾਰਪੁਰ ਸਾਹਿਬ ਤੋਂ ਇਸ ਜਗ੍ਹਾ ਤੱਕ ਪਹੁੰਚਿਆ, ਅਤੇ ਗੁਰੂ ਸਾਹਿਬ ਨੇ ਜਦੋਂ ਉਹਦਾ ਸੰਸਕਾਰ ਹੋਇਆ, ਉਸ ਤੋਂ ਉਹਦੇ ਅੰਦਰੋਂ ਸਵਾ ਮਣ ਸਿੱਕਾ, ਗੋਲੀ ਸਵਾ ਮਣ, ਭਾਵ ਅੱਜ ਦੇ ਜਿਹਨੂੰ ਵੀਹ ਕਿੱਲੋ ਬੋਲਦੇ ਆ, ਵੀਹ ਕਿੱਲੋ ਅੰਦਰੋਂ ਸਿੱਕਾ ਨਿਕਲਿਆ ਸੀ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼। ਇਹ ਤੁਸੀਂ ਦੇਖ ਰਹੇ ਹੋ ਅੱਗੇ ਨਹਿਰ ਹੈ ਜੋ ਇਹ anandpursahib Gangowal ਤੋਂ ਆਉਣ ਵਾਲਾ ਰਸਤਾ ਹੈ। ਨਹਿਰ ਕ੍ਰੋਸ ਕਰਕੇ ਨਾਲ ਹੀ ਗੁਰਦੁਆਰਾ ਸਾਹਿਬ ਪੈਂਦਾ ਹੈ ਖੱਬੀ ਹੱਥ, ਅਤੇ ਜਿਹੜਾ ਇਹ ਅੱਗੇ ਰੋਡ ਗਿਆ ਇਹ ਗੁਰੂ ਕਾ ਲਾਹੌਰ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਵਸਾਇਆ ਹੋਇਆ ਲਾਹੌਰ ਹੈ, ਇਹ ਉਸ ਸਾਈਡ ਗਿਆ ਹੈ। ਅਤੇ ਬਸੰਤ ਪੰਚਮੀ 'ਤੇ ਇੱਥੇ ਕਾਫੀ ਮੇਲਾ ਭਰਦਾ ਹੈ, ਲੰਗਰ ਲੱਗੇ ਹੁੰਦੇ ਹੈ ਅਤੇ ਬਹੁਤ ਸੰਗਤ ਨਤਮਸਤਕ ਇੱਥੇ ਹੁੰਦੀ ਆ ਕੇ। ਇਹ ਸੀਗੇ ਜੀ ਅੱਜ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਪਹਿਲੇ ਤੁਹਾਨੂੰ ਅੰਦਰੋਂ ਦਰਬਾਰ ਸਾਹਿਬ ਦਾ ਸ਼ੋਟ ਦਿਖਾਇਆ, ਅਰਦਾਸ ਚੱਲ ਰਹੀ ਸੀ। ਇਹ ਹੈ ਜੀ ਬਾਹਰੀ ਦ੍ਰਿਸ਼। ਫਿਰ ਮਿਲਾਂਗੇ ਜੀ ਕਿਸੇ ਨਵੇਂ ਵੀਡੀਓ 'ਚ, ਨਵੇਂ ਸਥਾਨ ਦੇ ਦਰਸ਼ਨ ਕਰਾਵਾਂਗੇ। ਤਦ ਤੱਕ ਲਈ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।